ਤਾਂ Amrita Warring, ਜਿਹੜੇ ਕਿ ਕਿਸੇ ਹੁਣ ਪਛਾਣ ਦੇ ਜਿਹੜੇ ਮੁਹਤਾਜ ਨਹੀਂ ਰਹਿ ਗਏ, ਮਾਲਵੇ ਦੇ ਵਿੱਚ ਲੰਬਾ ਸਮਾਂ ਪ੍ਰਚਾਰ ਕੀਤਾ, ਦੁਆਬੇ 'ਚ ਨੇ, ਤਾਂ ਹੁਣ ਚੋਣ ਪ੍ਰਚਾਰ ਨੂੰ ਲੈ ਕੇ ਕਾਫੀ ਪਰਫੈਕਟ ਹੋ ਗਏ ਜੇ ਤੁਸੀਂ। ਅਸੀਂ ਗਿੱਦੜਬਾਹੇ ਵੇਖਿਆ, ਬਠਿੰਡੇ, ਲੁਧਿਆਣੇ ਦੇ ਲੋਕ ਵੀ ਯਾਦ ਕਰਦੇ ਨੇ, ਤਾਂ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਇੱਥੇ ਦੇਖਣੇ?
ਮੇਰੇ ਵੀਰ, ਇਹ ਕੋਈ ਮਤਲਬ ਇਹਦੇ 'ਚ ਕੋਈ ਪੜ੍ਹਾਈ ਸਿੱਖਣ ਦੀ ਲੋੜ ਨਹੀਂ ਹੁੰਦੀ। ਲੋਕਾਂ ਦੇ ਨਾਲ ਮੇਲ ਮਿਲਾਪ ਹੁੰਦਾ ਹੈ, ਪਿਆਰ ਨਾਲ, ਦਿਲ ਨਾਲ ਇੱਕ ਅਟੈਚਮੈਂਟ ਹੁੰਦੀ ਹੈ ਤੇ ਇਹ ਉਹੀ ਮੇਲ ਮਿਲਾਪ ਹੈ। ਇਹ ਕੁਝ ਵੱਖਰੀ ਪੜ੍ਹਾਈ ਨਹੀਂ, ਕੁਝ ਸਿੱਖਣ ਦੀ ਲੋੜ ਨਹੀਂ ਹੁੰਦੀ।
ਲੁਧਿਆਣਾ ਦੇ ਵਿੱਚ ਜਿਵੇਂ ਦੀ ਚੈਲੰਜ ਸੀਗਾ ਇੱਕ, ਕਿਉਂਕਿ ਉਸ ਕਾਂਗਰਸ ਪਾਰਟੀ ਕੋਲ ਸੀਟ ਸੀ, ਫਿਰ ਉਹ ਬੀਜੇਪੀ 'ਚ ਚਲੇ ਗਏ, ਉਹ ਸੀਟ ਜਿੱਤਣੀ ਜਿਵੇਂ ਤੁਸੀਂ ਕਿਹਾ ਜ਼ਰੂਰੀ ਸੀ, ਉਹ ਜਿੱਤ ਲਈ। ਜਲੰਧਰ ਵੈਸਟ ਦੀ ਸੀਟ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰੇ ਵੀਰ, ਨਾ ਲੁਧਿਆਣੇ 'ਚ ਚੈਲੰਜ ਸੀ, ਨਾ ਇੱਥੇ ਚੈਲੰਜ ਹੈ, ਕੋਈ ਚੈਲੰਜ ਨਹੀਂ। ਆਪਦੇ ਹਮੇਸ਼ਾ ਟੀਚੇ ਤੇ ਆਪਦਾ ਧਿਆਨ ਟਿਕਾ ਕੇ ਰੱਖੀਦਾ ਤੇ ਕੋਈ ਸੱਜੇ ਖੱਬੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿਸੇ ਚੀਜ਼ ਵੱਲ ਧਿਆਨ ਦੇਣ ਦੀ ਲੋੜ ਨਹੀਂ ਹੁੰਦੀ। ਤੇ ਸੱਚੇ ਪਾਤਸ਼ਾਹ ਨੇ ਲੁਧਿਆਣੇ ਜਿੱਤ ਬਖਸ਼ੀ ਸੀ ਔਰ ਇੱਥੇ ਵੀ ਸੱਚੇ ਪਾਤਸ਼ਾਹ ਜਿੱਤ ਬਖਸ਼ਣਗੇ, ਮਿਹਰ ਕਰਨਗੇ।
ਅੰਮ੍ਰਿਤਾ ਜੀ, ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ ਹਰ ਜਗ੍ਹਾ, ਹਰ ਚੋਣ ਜਿਹੜੀ ਡਿਫਰੈਂਟ ਹੁੰਦੀ ਹੈ, ਪਿਛਲੀ ਵੱਡੀ ਇਲੈਕਸ਼ਨ ਸੀਗੀ, ਇੱਥੇ ਲੋਕਾਂ ਨੂੰ ਤੁਸੀਂ ਮਿਲੇ ਹੋ, ਮੈਂ ਦੇਖ ਹੀ ਰਿਹਾ ਸੀ ਕਿ ਜਿਵੇਂ ਤੁਸੀਂ ਮਹਿਲਾਵਾਂ ਨਾਲ ਮਿਲ ਰਹੇ ਹੋ, ਲੋਕ ਤੁਹਾਡੇ ਨਾਲ ਗੱਲ, ਕਿਸ ਤਰ੍ਹਾਂ ਦੇ ਮੁੱਦਿਆਂ ਤੇ ਲੋਕ ਗੱਲ ਕਰਦੇ ਨੇ ਔਰ ਕਿਹੜੇ ਮੁੱਦੇ ਨੇ ਇੱਥੇ ਜਿਹੜੇ ਉੱਤੇ ਲੋਕਾਂ ਦੇ ਉੱਤੇ ਵਿੱਚ ਚਰਚਾ ਕੀਤੀ ਜਾ ਰਹੀ ਹੈ?
ਪਿਛਲੇ 2.5 ਸਾਲਾਂ ਦੀ ਜੋ ਆਪ ਸਰਕਾਰ ਦੀ ਕਾਰਗੁਜ਼ਾਰੀ ਰਹੀ ਹੈ ਔਰ ਜੋ ਇਹਨਾਂ ਨੇ ਲੋਕਾਂ ਨੇ ਦਿੱਕਤਾਂ ਫੇਸ ਕੀਤੀਆਂ ਮਗਰਲੇ 2.5 ਸਾਲਾਂ ਦੇ ਵਿੱਚ, ਜਿੰਨੇ ਵਾਅਦੇ ਕੀਤੇ ਉਹਨਾਂ ਚੋਂ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਜੋ ਲੋਕਾਂ ਨੂੰ ਨਾਮੋਸ਼ੀ ਵੇਖਣ ਨੂੰ ਮਿਲੀ, ਲੋਕ ਉਹਨਾਂ ਚੀਜ਼ਾਂ ਤੋਂ ਤੰਗ ਹੈ, ਇਹਨਾਂ ਦੇ ਝੂਠੇ ਵਾਅਦਿਆਂ ਤੋਂ ਤੰਗ ਹੈ ਤੇ ਲੋਕ ਬਦਲਾਅ ਚਾਹੁੰਦੇ ਹੈ ਔਰ ਉਹ ਬਦਲਾਅ ਮੈਨੂੰ ਇਸ ਲੁਧਿਆਣੇ ਵੀ ਦੇਖਣ ਨੂੰ ਮਿਲਿਆ ਤੇ ਇਸ ਜਲੰਧਰ ਇਲੈਕਸ਼ਨ ਦੇ ਵਿੱਚ ਵੀ ਇਹ ਜ਼ਰੂਰ ਦੇਖਣ ਨੂੰ ਮਿਲੂਗਾ।
ਇਹ ਬਦਲਾਅ ਦੀ ਤੁਸੀਂ ਗੱਲ ਕੀਤੀ, ਪਿਛਲੇ ਦੀ ਬਦਲਾਅ ਦੇ ਚੱਕਰ ਦੇ ਵਿੱਚ 92 ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ, ਉਸ ਤਰ੍ਹਾਂ ਦਾ ਬਦਲਾਅ ਤਾਂ ਨਹੀਂ ਲੋਕ ਦੇਖਦੇ ਜੀ?
ਜਿਵੇਂ 92 ਸੀਟਾਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬਦਲਾਅ ਦੇ ਉਹ ਜਿਹੜਾ ਬਦਲਿਆ ਸੀ ਦੌਰ, ਜਿਵੇਂ ਲਿਆਂਦੀਆਂ ਸੀ, ਤੇ ਸੱਚੇ ਪਾਤਸ਼ਾਹ ਤੋਂ ਡਰ ਕੇ ਕਹਿਨੀ ਹੈ ਕਿ ਸੇਮ ਉਸੇ ਤਰ੍ਹਾਂ ਦੀ ਹਿਮਾਇਤ ਕਾਂਗਰਸ ਪਾਰਟੀ ਦੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਪੰਜਾਬ ਦੇ ਵਿੱਚ ਮਿਲੂਗੀ।
ਅੰਮ੍ਰਿਤਾ ਜੀ, ਮੇਰਾ ਆਖਰੀ ਸਵਾਲ ਹੈ, ਕਿਉਂਕਿ ਤੁਸੀਂ ਚੋਣ ਪ੍ਰਚਾਰ ਜਾਣਾ, ਭਾਰਤੀ ਜਨਤਾ ਪਾਰਟੀ ਇਸ ਸੀਟ ਤੋਂ ਪਹਿਲਾਂ ਜਿਹੜੇ ਸ਼ੀਤਲ ਅੰਗੁਰਾਲ ਜੀ ਸੀਗੇ, ਉਹ ਪਹਿਲਾਂ ਆਮ ਆਦਮੀ ਪਾਰਟੀ ਸੀ, ਉਹ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ। ਸੈਕੰਡ ਵੀ ਇੱਥੇ ਭਾਰਤੀ ਜਨਤਾ ਪਾਰਟੀ ਆਈ ਜੇ ਬਾਈ ਇਲੈਕਸ਼ਨ ਜਿਹੜੀ ਹੁਣ ਇਲੈਕਸ਼ਨ ਹੋ ਕੇ ਦੇਖੀ ਹੈ, ਤਾਂ ਇਸ ਵਾਰ ਕਾਂਗਰਸ ਦਾ ਮੁਕਾਬਲਾ ਤੁਸੀਂ ਕਿਸ ਤਰ੍ਹਾਂ ਦੇਖਦੇ, ਆਮ ਆਦਮੀ ਪਾਰਟੀ ਨਾਲ ਜਾਂ ਭਾਰਤੀ ਜਨਤਾ ਪਾਰਟੀ?
ਮੈਂ ਕਿਸੇ ਨਾਲ ਮੁਕਾਬਲਾ ਨਹੀਂ ਵੇਖਦੀ ਔਰ ਇਹਦਾ ਜਵਾਬ ਲੋਕਾਂ ਨੇ ਆਉਣ ਵਾਲੀ 13 ਤਰੀਕ ਨੂੰ ਦੇ ਦੇਣਾ ਹੈ, because ਇਹ ਨਾ ਇੱਕ ਰਿਵਾਜ ਹੋ ਗਿਆ, ਇੱਥੋਂ ਛਾਲ ਮਾਰੀ ਉੱਧਰ ਵੜ ਗਏ, ਉੱਥੋਂ ਛਾਲ ਮਾਰੀ ਤੀਜੀ ਥਾਂ ਵੜ ਗਏ, ਤੇ ਇਸ ਤਰ੍ਹਾਂ ਦੇ ਦਲ ਬਦਲੂ ਲੋਕਾਂ ਨੂੰ ਜਵਾਬ ਜਨਤਾ ਦੇਊਗੀ ਆਉਣ ਵਾਲੀ 13 ਤਰੀਕ ਨੂੰ। ਇੱਕ ਹੀ ਕੈਂਡੀਡੇਟ ਹੈ ਜਿਹੜਾ ਆਪਦੀ ਪਾਰਟੀ ਦਾ, ਸ਼ੁਰੂ ਤੋਂ ਆਪਦੀ ਪਾਰਟੀ ਦੇ ਨਾਲ ਖੜਾ ਹੈ, ਚਾਰ ਵਾਰ ਦੇ ਐਮਸੀ ਨੇ, ਮੇਅਰ ਰਹੇ ਨੇ, ਸ਼ੁਰੂ ਤੋਂ ਕਾਂਗਰਸ ਪਾਰਟੀ ਦੇ ਨਾਲ ਖੜੇ ਨੇ ਸਾਡੇ ਭੈਣ ਜੀ, ਤੇ ਲੋਕਾਂ ਨੂੰ ਉਹਨਾਂ ਬਾਰੇ ਕੁਝ ਮੈਨੂੰ ਦੱਸਣ ਦੀ ਲੋੜ ਨਹੀਂਗੀ।
ਕਿਰਦਾਰ ਬੜੀ ਵੱਡੀ ਚੀਜ਼ ਹੁੰਦੀ ਹੈ, ਕੈਰੈਕਟਰ ਬੜੀ ਵੱਡੀ ਚੀਜ਼ ਹੁੰਦਾ ਹੈ, ਇੱਕ ਮਿਆਰ ਬੜੀ ਵੱਡੀ ਚੀਜ਼ ਹੁੰਦਾ। ਉਹਨਾਂ ਨੇ ਆਪਦਾ ਮਿਆਰ ਸਾਂਭ ਕੇ ਰੱਖਿਆ ਹੈ।
ਇਹ ਮੁੱਦੇ ਨੂੰ ਬੜੇ ਦਲ ਬਦਲੂਆਂ ਵਾਲੀ ਗੱਲ ਨੂੰ ਬੜੇ ਜ਼ੋਰ ਨਾਲ ਤੁਸੀਂ ਉਠਾਇਆ ਔਰ ਲੋਕਾਂ ਦੇ ਵਿੱਚ ਬੇਯਕੀਨੀ ਵੀ ਹੁੰਦੀ ਹੈ, ਕਿਉਂਕਿ ਇੱਕ ਜੇਕਰ ਕੋਈ ਕਹਿ ਦਿੰਦਾ ਕਿ ਮੈਂ punjab ਕਰਕੇ ਹੋਇਆ, ਕੋਈ ਕਹਿ ਦਿੰਦਾ ਮੈਂ ਜੀ ਕਿ ਲੋਕਾਂ ਦੇ ਮੁੱਦਿਆਂ ਕਰਕੇ ਹੋਇਆ, ਪਰ ਜਿਹੜਾ ਇੱਕ ਜਗ੍ਹਾ ਸਟੈਂਡ ਰਹਿੰਦਾ, ਇਸ ਨੂੰ ਲੋਕ ਕਿਵੇਂ ਦੇਖਦੇ ਨੇ?
ਕਮਾਲ ਕਰੀ ਜਾਂਦੇ ਹੋ, ਲੋਕਾਂ ਕਰਕੇ ਤੁਸੀਂ ਪਾਰਟੀ ਕਿਵੇਂ ਬਦਲ ਲਓਗੇ? ਇਹ ਕਿਸ ਤਰ੍ਹਾਂ ਦੀ ਗੱਲ ਕਰ ਰਹੇ ਹੋ? ਦੇਖੋ ਜੀ, ਰਿਸ਼ਤਾ ਇੱਕ ਵਾਰੀ ਬਣਦਾ ਹੈ। ਕੋਈ ਵੀ ਲੇਡੀ ਹੈ, ਘਰ ਵਾਲਾ ਇੱਕ ਵਾਰੀ ਕਰਦੀ ਹੈ, ਹਸਬੈਂਡ ਇੱਕ ਵਾਰੀ ਹੁੰਦਾ ਹੈ, ਹਸਬੈਂਡਸ ਬਾਰ-ਬਾਰ ਬਦਲੇ ਨਹੀਂ ਜਾਂਦੇ, ਠੀਕ ਹੈ? ਰਿਸ਼ਤਿਆਂ ਵਾਂਗੂ ਪਾਰਟੀ ਹੁੰਦੀ ਹੈ, ਮਾਂ ਹੁੰਦੀ ਹੈ ਪਾਰਟੀ। ਲੋਕ ਆਪਦੀ ਮਾਂ ਨਹੀਂ ਬਦਲਦੇ, ਘਰ ਵਾਲਾ ਬਦਲਿਆ ਨਹੀਂ ਜਾਂਦਾ। ਤੇ ਜਿਹੜੇ ਬਾਰ-ਬਾਰ ਲੋਕ ਪਾਰਟੀਆਂ ਬਦਲਦੇ ਆ ਨੇ, ਉਸੇ ਰਿਸ਼ਤੇ ਵਾਂਗੂ ਹੀ ਹੈ। ਇਹ ਉਹਨਾਂ ਨੂੰ ਸੁਨੇਹਾ ਹੈ ਮੇਰਾ ਕਿ ਮਾਵਾਂ ਬਦਲੀਆਂ ਨਹੀਂ ਜਾਂਦੀਆਂ ਹੁੰਦੀਆਂ। ਅੱਜ ਮਾਂ ਆਹ ਕਰ ਲਈ ਤੇ ਕੱਲ੍ਹ ਨੂੰ ਮਾਂ ਆਹ ਕਰ ਲਈ, ਠੀਕ ਹੈ? ਪਾਰਟੀ ਮਾਂ ਹੁੰਦੀ ਹੈ ਤੇ ਆਉਣ ਵਾਲੀ 13 ਤਰੀਕ ਨੂੰ ਲੋਕਾਂ ਨੇ ਇਹਨਾਂ ਦਲ ਬਦਲੂਆਂ ਨੂੰ ਜਵਾਬ 100% ਦੇ ਦੇਣਾ।
Thank you Amrita ਜੀ। ਤਾਂ ਅੰਮ੍ਰਿਤਾ ਵੜਿੰਗ, ਜਿਵੇਂ ਕਿ ਉਹ ਜਿਵੇਂ ਉਹਨਾਂ ਨੇ ਤੁਸੀਂ ਦੇਖਿਆ ਕਿ ਚੋਣ ਪ੍ਰਚਾਰ ਕਰਦੇ ਨੇ ਔਰ ਉਹਨਾਂ ਨੇ ਕਿਹਾ ਕਿ ਲੋਕ ਜਿਹੜੇ ਬਾਰ-ਬਾਰ ਪਾਰਟੀਆਂ ਬਦਲਦੇ ਨੇ, ਉਹਨਾਂ ਨੂੰ ਵੀ ਮੂੰਹ ਤੋੜ ਜਿਹੜਾ ਜਵਾਬ ਜਿਹੜਾ ਲੋਕ ਦੇਣਗੇ। ਲੋਕਾਂ ਦੇ ਨਾਮ ਦੇ ਉੱਤੇ ਲੋਕ ਪਾਰਟੀਆਂ ਬਦਲ ਦਿੰਦੇ ਨੇ ਤੇ punjab ਦੇ ਨਾਂ ਤੇ ਪਾਰਟੀਆਂ ਬਦਲ ਦਿੰਦੇ ਨੇ, ਪਰ ਪਾਰਟੀ ਮਾਂ ਹੁੰਦੀ ਹੈ ਔਰ ਜਿਹੜੇ ਬਾਰ-ਬਾਰ ਪਾਰਟੀਆਂ ਬਦਲਦੇ, ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਂਦੇ। ਕੈਮਰਾ ਪਰਸਨ ਪਵਨ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।